ਟਿਕਣਾ ਤੇ ਆ ਆ ਉਧਰੋਂ ਮੱਥਾ ਆ ਦੇਖਿਓ, ਓਏ ਲਲਕਾਰਾ ਕਾਹਤੋਂ ਵੱਜਿਆ? ਬਲਵੀਰ ਸਿੰਘ ਦੁੱਲਾ, ਦੂਸਰੇ ਪਾਸੇ ਜੱਗਾ ਦੁੱਗਾ ਵਾਲਾ ਕਰੂ ਦੋ ਹੱਥ ਕੇ ਨਹੀਂ, ਕਰੂ ਦੋ ਹੱਥ ਕੇ ਨਹੀਂ, ਉੱਡ ਗਈ ਧੂੜ, ਹਵਾ ਹਵਾਈ ਹੋ ਗਿਆ ਬਲਵੀਰ ਸਿੰਘ ਦੁੱਲਾ ਬੱਗੇ ਪਿੰਡ ਦਾ, ਬੱਗੇ ਪਿੰਡ ਦਾ। ਅਗਲੀ ਕਬੱਡੀ ਆ ਗਿਆ। ਲੈ ਵੀ ਲੱਖਿਆ, ਕਰਦੇ ਗੱਲ। ਹਰਦੀਪ ਜੀ ਆ ਜਾਓ।
ਲਓ ਲਓ, ਇਸ ਸਮੇਂ ਪਈ ਕਬੱਡੀ ਜਲਾਲਪੁਰੀਆ, ਆ ਪਾਲਾ ਇਸ ਸਮੇਂ ਕੋਸ਼ਿਸ਼ ਕਰਦਾ, ਪਰ ਪੁਆਇੰਟ ਵੇਖਾਂਗੇ। ਇਹ ਆ ਇਸ ਸਮੇਂ ਧਾਵੀ ਐਬਸਫੋਰਡ ਕਬੱਡੀ ਕਲੱਬ ਦੇ ਲਈ ਕੰਗ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਇਹ ਮੈਨੂੰ ਲੱਗਦਾ ਛੋਟਾ ਨਾਥ ਗਾਲਬ ਵਾਲੇ ਕੰਗ ਦਾ ਵਾਧਾ ਕਰਕੇ ਆਇਆ। ਚੱਲ ਵੀ ਅਗਲੀ ਕਬੱਡੀ ਬਾਗੀ ਪਰਮਜੀਤ ਪੁਰੀਆ ਕੰਗ ਦਾ ਵਾਧਾ ਕਰਦਾ ਹੋਇਆ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਇਹ ਆ ਬਾਗੀ ਸ਼ਹੀਦ ਭਗਤ ਸਿੰਘ ਸਰਹਾਲਾ ਰੂਣ ਲਈ। ਉਧਰ ਰਾਜਾ ਜੋਲ ਜੀ ਮੇਨ ਸਪਾਂਸਰ ਨੇ ਸਰਹਾਲਾ ਰਣੂਆ ਕਬੱਡੀ ਕਲੱਬ ਦੇ, ਗਾਈਜ਼ਰ ਟਰਾਂਸਪੋਰਟ ਵਾਲੇ, ਨਾਲ ਗੋਪੀ ਕੂਨਰ ਕੈਲੀਫੋਰਨੀਆ ਵਾਲਾ, ਫਲੀਟ ਮੈਨੇਜਮੈਂਟ ਸੋਲੂਸ਼ਨ ਵਾਲਾ, ਬਹੁਤ ਬਹੁਤ ਧੰਨਵਾਦ। ਲਓ ਹੁਣ ਵੇਖਾਂਗੇ ਇਸ ਸਮੇਂ ਪਈ ਕਬੱਡੀ ਤੇ ਆ ਇੱਕ ਵਾਰੀ ਫੇਰ ਆ ਜਲਾਲਪੁਰੀਆ, ਆ ਕਬੱਡੀ ਦਾ ਬ੍ਰਾਂਡਡ। ਓ ਵਾਹ ਸੋਹਣਿਆ, ਨਹੀਂ ਰੀਸਾਂ ਤੇਰੀਆਂ। ਬਹੁਤ ਸੋਹਣਾ ਪੁਆਇੰਟ ਐਬਸਫੋਰਡ ਕਬੱਡੀ ਕਲੱਬ ਲਈ, ਇੱਕ ਅੰਕ ਦਾ ਵਾਧਾ।
ਬਾਈ ਜੀ ਡਿਸਪਲਿਨ ਬਣਾ ਕੇ ਰੱਖਿਓ। ਰਾਜੇ ਬਾਈ, ਬਲਰਾਜ ਜੀ, ਜਿਹੜੇ ਪਲੇਅਰ ਐਕਸ਼ਨ 'ਚ ਨਹੀਂ ਪਲੀਜ਼ ਬਿਠਾ ਦਿਓ। ਮੇਰੀ ਬੇਨਤੀ ਹੈ, ਤੁਹਾਡੀ ਟੀਮ ਦੇ ਪਲੇਅਰ ਹੈ ਜਿਹੜੇ, ਬਿਠਾ ਦਿਓ, ਵਧੀਆ ਲੱਗੂਗਾ ਡਿਸਪਲਿਨ। ਆਓ ਮਨੀ ਸੰਧੂ ਚੱਠਿਆਂ ਵਾਲਾ ਕਬੱਡੀ ਪਾ ਰਿਹਾ। ਮਨੀ ਨੇ ਕਬੱਡੀ ਪਾਈ ਹੈ, ਲਓ ਟੱਚ ਕਰ ਦਿੱਤਾ ਮੁੰਡਾ। ਇਸ ਸਮੇਂ ਆਈਸ ਹੈ ਬਲੈਕ ਤੇ ਸਲਿੱਪਰੀ ਬੜੀ ਰਹਿੰਦੀ ਹੈ ਡਰਾਈਵਰਾਂ ਦੀ ਜਾਨ ਤੇ ਬਣੀ ਰਹਿੰਦੀ ਹੈ ਡਰਾਈਵਰਾਂ ਦੀ ਜਾਨ ਤੇ ਬਣੀ।
ਜਾਨ ਤੇ ਬੜੀ।
Never know black ice Hilton security ਵਾਲੇ। ਲਓ ਅਗਲੀ ਕਬੱਡੀ ਫੇਰ। ਗੱਡੀ ਸੜਕਾਂ ਤੇ ਜਾਵੇ ਮੇਲ ਦੀ, ਗੱਡੀ ਸੜਕਾਂ ਤੇ ਜਾਵੇ ਮੇਲ ਦੀ, ਦਿਨੇ ਸਾਨੂੰ ਮਾਮੇ ਘੇਰਦੇ, ਰਾਤੀ ਸੁਪਨੇ 'ਚ ਤੂੰ ਘੇਰਦੀ। ਲਓ ਪਈ ਹੋਈ ਕਬੱਡੀ ਹੀਰੇ ਦੀ ਆ, ਡਾਇਮੰਡ ਦੀ ਆ, ਡਾਇਮੰਡ ਦੀ ਆ। ਲਓ ਹਾਊਸ ਹਾਊ ਟਾਇਰ ਵਾਲਾ ਮਿੱਠੂ ਮਾਣ ਕਰਦਾ ਇਸ ਨੌਜਵਾਨ ਤੇ। ਲਓ ਹੀਰਾ ਕਬੱਡੀ ਪਾ ਕੇ ਬਲਵੀਰ ਸਿੰਘ ਦੁੱਲਾ ਬੱਗੇ ਪਿੰਡ ਦਾ ਕਬੱਡੀ ਦਾ ਮੱਚਦਾ ਅੰਗਿਆਰ, ਛਾਂਟਵਾਂ ਸਰੀਰ ਹੈ। ਲਓ ਧਰਤੀ ਮਾਂ ਨੂੰ ਮੱਥਾ ਫੇਰ ਟੇਕਤਾ, ਫੇਰ ਟੇਕਤਾ। ਚਿੱਟੀ ਵਾਲਾ ਇੱਕ ਕੰਨੀ ਤੇ ਹੋ ਗਿਆ, ਦੂਸਰੇ ਪਾਸੇ ਦੁੱਗਾ ਵਾਲਾ। ਚਾਰ ਨੇ ਐਬਸਫੋਰਡ ਵਾਲੇ ਸਹਾਰਾ ਰਣੂਆਂ ਦੀ ਟੀਮ। ਦੂਸਰੇ ਪਾਸੇ ਦੂਜਾ ਟੱਚ ਦੁੱਗਾ ਵਾਲੇ ਨੂੰ ਖੁਸ਼ਦੀਪ ਤੇ। ਆਹ ਦੁੱਲਾ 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 ਤੇ ਖੁਸ਼ੀ। ਓ ਵਾਹ ਦੁੱਲਿਆ, ਉਹ ਘਰ ਦਾ ਮੇਲਾ ਨੌਜਵਾਨਾਂ, ਘਰ ਦਾ ਮੇਲਾ, ਤਾੜੀ ਵੱਜ ਗਈ। ਲਓ ਅਗਲੀ ਕਬੱਡੀ ਇਸ ਸਮੇਂ ਫੇਰ ਛੋਟਾ ਨਾਥ ਆ ਗਿਆ, ਸੀਹਾ ਨੌਦ ਪਿੰਡ ਮਲੇਰਕੋਟਲੇ ਇਲਾਕੇ ਦਾ ਆ ਨੌਜਵਾਨ ਕਹਿੰਦੇ। ਦੂਸਰੇ ਪਾਸੇ ਧੂਰ ਕੋਟੀਆ, ਇਹ ਜੇਲੇ ਦਾ ਪੇਂਡੂ ਦੂਸਰੇ ਪਾਸੇ ਆ। ਅੱਜ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਲਓ ਅਗਲੀ ਕਬੱਡੀ ਪਰਮਜੀਤ ਪੁਰੀਏ ਬਾਗੀ ਦੀ ਆ। ਇਸ ਸਮੇਂ ਬਾਗੀ ਦੀ ਪਈ ਕਬੱਡੀ ਤੇ ਹੁਣ ਵੇਖਾਂਗੇ ਕੌਣ ਅੱਗੇ ਵੱਧ ਕੇ ਆ ਬੱਲੇ ਬੱਲੇ ਕਰਾਊ। ਇਸ ਸਮੇਂ ਆ ਹੁੰਦਾ ਇਹ ਆ ਸ਼ਾਕਾ ਇਸ ਸਮੇਂ ਕੋਸ਼ਿਸ਼ ਕਰਦਾ, ਪਰ ਪੁਆਇੰਟ ਪਰਮਜੀਤ ਪੁਰੀਆ ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਅਗਲੀ ਕਬੱਡੀ ਦੇ ਹੁਣ ਵੇਖਾਂਗੇ ਅੱਜ ਦੇ ਮੇਜ਼ਬਾਨ ਕਬੱਡੀ ਕਲੱਬ ਸਰਹਾਲਾ ਰਣੂਆਂ ਦੇ ਕਿਹੜਾ ਜਾਫੀ ਆ ਬੱਲੇ ਬੱਲੇ ਕਬੱਡੀ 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 ਆ ਕਬੱਡੀ ਕਰਦਾ, ਪਰ ਪੁਆਇੰਟ ਇਸ ਸਮੇਂ ਧਾਵੀ ਦੇ ਹੱਕ ਵਿੱਚ ਹੁੰਦਾ ਹੋਇਆ, ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਚੱਲ ਵੀ ਮਣੀ ਸਿਆ ਆ ਪਾ ਅਗਲੀ ਕਬੱਡੀ। ਇਹ ਆ ਸੰਧੂ ਚੱਠੇ ਦੀ ਧਰਤੀ ਦਾ ਆ ਕਾਲਾ ਸੰਘਾ ਦਾ ਇਲਾਕਾ, ਇਹ ਮਨੀ ਸੰਧੂ ਚੱਠੀਆ।
ਲਓ ਮਨੀ ਕਬੱਡੀ ਪਾ ਰਿਹਾ, ਸੰਧੂ ਜੱਠੇ ਵਾਲਾ ਕਬੱਡੀ ਪਾ ਰਿਹਾ। ਉਧਰ ਏ ਵਨ ਰੇਲਿੰਗ ਤੇ ਸ਼ਾਈਨ ਕਿਚਨ ਕੈਬਨ ਵਾਲੇ ਬਲਰਾਜ ਸੰਘਾ ਕਹਿੰਦਾ ਵੀ ਹਰ ਪੁਆਇੰਟ ਤੇ ਜਿੰਨੇ ਜੱਫੇ ਐਪਸੋਡ ਦੀ ਟੀਮ ਲਾਊਗੀ ਸੌ ਸੌ ਡਾਲਰ ਦਿੱਤੇ ਜਾਣਗੇ। ਵਿਜੇ ਵਾਲਿਆ ਉਹ ਇੱਕੋ ਨਾਲ ਲਾ। ਇੱਕੋ ਇਧਰ ਹੈ ਮੇਰਾ ਭਰਾ, ਸਵਾਦ ਜਿਹਾ ਨਹੀਂ ਆਉਂਦਾ, ਟਿਕਿਆ ਰਹਿਣ ਦੇ ਜਿੱਥੇ ਟਿਕਿਆ। ਸਾਹਿਬ ਇਲੈਕਟ੍ਰਿਕ ਵਾਲੇ ਭੱਜ ਕੇ ਹੋ ਜਾਓ ਗਰੇਵਾਲ ਸਾਹਿਬ। ਗਿੱਲਮਾਨ ਸਿੱਧੂ ਅਤੇ ਗਰੇਵਾਲ ਵੀ ਕਦੇ ਕਦੇ ਕੱਢਦੇ ਗੁੱਸੇ ਚ ਗਾਲ ਵੀ। ਉਹ ਦੇਖਿਓ ਕਾਰ ਜੀ ਆ ਗਏ, ਇੱਧਰ ਦੇਖਿਓ ਵੀ ਡਾਇਮੰਡ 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 ਡਾਇਮੰਡ, ਹੀਰਾ ਹੀਰਾ ਹੀਰਾ, ਉਖੜੇ ਪੈਰ ਉਖੜੇ ਪੈਰ, ਵੱਜੀ ਚੱਲ ਵੱਜੀ ਝਪਟੇ। ਇੱਕ ਪਾਸੇ ਸਰਹਾਲਾ ਰਣੂਆ ਸਰਹਾਲਾ ਰਣੂਆ ਤੇ ਹੀਰਾ ਹੀਰਾ ਪੱਟ ਇਸ ਸਮੇਂ ਮੈਦਾਨ ਦੇ ਵਿੱਚ ਸੋਹਣਾ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਫੇਰ ਲਖਿਆ ਪੈ ਗਈ ਹੈ, ਇਹ ਫੇਰ ਕਬੱਡੀ ਪੈ ਗਈ ਹੈ, ਇਹ ਫੇਰ ਕਬੱਡੀ ਪੈ ਗਈ ਹੈ।
ਲਓ ਅਗਲੀ ਕਬੱਡੀ ਇਹ ਸਰਹਾਲਾ ਰਣੂ ਵੱਲੋਂ। ਅਗਲੀ ਕਬੱਡੀ ਦੂਜੇ ਪਾਸੇ ਹੁਣ ਵੇਖਾਂਗੇ ਹਊ ਬੱਲੇ ਬੱਲੇ ਆ ਕਬੱਡੀ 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 ਤੇ ਪੁਆਇੰਟ ਇੱਕ ਅੰਕ ਦਾ ਵਾਧਾ। ਵਾਹ ਸੋਹਣਿਆ ਨਹੀਂ ਰੀਸਾਂ ਤੇਰੀਆਂ, ਇੱਕ ਅੰਕ ਦਾ ਵਾਧਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂ ਵਾਲੀ ਹੁੰਦਾ ਹੋਇਆ। ਛੋਟਾ ਨਾਥ ਅਗਲੀ ਕਬੱਡੀ ਦੂਜੇ ਪਾਸੇ ਹਰੀਕੇ ਵਾਲਾ
ਹਰੀਕੇ ਵਾਲੇ ਵਿੱਕੀ ਦੇ ਨਾਲ ਟੱਕਰ ਹੋ ਗਈ, ਪੱਟੀ ਦਾ ਇਲਾਕਾ, ਇੱਕ ਪਾਸੇ ਛੋਟਾ ਨਾਥ। ਨਾਥ ਹਾਂ ਪਹਿਲੀ ਵਾਰੀ ਆਇਆ, ਆ ਉਂਗਲ ਤਾਂ ਖੜੀ ਸੀ।
ਖੜੀ ਰਹੂ ਜੱਟ ਦੀ।
ਇੱਕ ਵਾਰੀ ਨਾਥ ਦੇ ਲਈ ਤਾੜੀ ਮਾਰ ਦਿਓ। ਧੰਨਵਾਦ ਵੀਰੇ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਬਾਈ ਯਾਰ ਟਿਕਿਆ ਰਹਿਣ ਦੇ ਮੇਰਾ ਵੀਰਾ, ਇੱਕੋ ਨਾਂ ਲਾ। ਮੈਸੇਜ ਜਿਵੇਂ ਕਚਰਾ ਆ ਜਾਂਦਾ ਨਾ, ਮੈਸੇਜ ਆ ਵੱਜਦਾ, ਟਿਕਿਆ ਰਹਿਣ ਦੇ, ਐਨ ਸਵਾਦ ਜਿਹਾ ਵੀ ਕੋ ਬੰਦ ਕਰ ਦੇ ਦੋਨੋਂ ਮਾਈਕਾਂ ਦੀ। ਆਹ ਦੇਖੋ ਬਲਵੀਰ ਸਿੰਘ ਦੁੱਲੇ ਨੇ ਕਬੱਡੀ ਪਾਈ ਹੈ, ਬਰਾੜਾ ਵਧਾਈ ਹੈ।